ਜੈਕਾਰਾ ਏ ਵੀਰ ਬਜਰੰਗੀ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੀ। ਹਰ ਹਰ ਮਹਾਦੇਵ। ਬੋਲੇ, ਬੋਲੇ, ਬੋਲੇ।
Maa Durga Mandir Sector 68 ਵਿਖੇ MahaShivratri ਦਾ ਪ੍ਰੋਗਰਾਮ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਸੰਗਤਾਂ ਲਈ ਮੰਦਰ ਕਮੇਟੀ ਵੱਲੋਂ ਅਟੂਟ ਦੁੱਧ ਦਾ ਤੇ ਫਲਾਂ ਦਾ ਲੰਗਰ ਵਰਤਾਇਆ ਗਿਆ। ਇੱਕ ਪਾਸੇ ਜਿੱਥੇ ਮੰਦਰ ਦੇ ਵਿੱਚ ਭੋਲੇ ਸ਼ੰਕਰ ਦਾ ਜਲ ਅਭਿਸ਼ੇਕ ਕਰਨ ਲਈ ਲਾਈਨਾਂ ਲੱਗੀਆਂ ਰਹੀਆਂ, ਦੂਜੇ ਪਾਸੇ 251 ਜੋਤਾਂ ਦੀ ਭਵਯ ਮਹਾ ਆਰਤੀ ਦਾ ਵੀ ਮੰਦਰ ਕਮੇਟੀ ਵੱਲੋਂ ਆਯੋਜਨ ਕੀਤਾ ਗਿਆ। ਇਸ ਮੌਕੇ ਮੰਦਰ ਦੇ ਪ੍ਰਧਾਨ ਮਨੋਜ ਅਗਰਵਾਲ ਅਤੇ ਉਹਨਾਂ ਦੇ ਮੰਦਰ ਕਮੇਟੀ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੇ ਮੰਦਰ ਵਿੱਚ ਹੋਏ ਸਵੇਰ ਤੋਂ ਲੈ ਕੇ ਹੁਣ ਤੱਕ ਦੇ ਪ੍ਰੋਗਰਾਮਾਂ ਦੀ ਜਾਣਕਾਰੀ ਸਾਂਝੀ ਕੀਤੀ।
बोलो श्री शंकर भगवान की, नमः पार्वती पते, हर हर।
ਜੈਕਾਰਾ ਏ ਵੀਰ ਬਜਰੰਗੀ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੀ। ਹਰ ਹਰ ਮਹਾਦੇਵ।
शंकर भगवान की जय। हर हर
ਮਹਾਦੇਵ।
शंकर भगवान की जय। हर हर महादेव।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਅੱਜ MahaShivratri ਦਾ ਪਰਬ ਹੈ, ਤੁਸੀਂ ਮੰਦਿਰ ਦੇ ਮੁੱਖ ਸੇਵਾਦਾਰ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਸਾਰਾ ਕੁਝ ਅੱਜ ਪ੍ਰੋਗਰਾਮ ਰਿਹਾ?
ਅੱਜ ਜੀ ਇਹ ਸਾਲ ਦਾ ਬਹੁਤ ਬੜਾ ਤਿਉਹਾਰ ਹੈ MahaShivratri ਦਾ। ਅੱਜ ਦੇ ਦਿਨ ਹਰ ਸੰਗਤ, ਹਰ ਭਗਤ ਦਾ, ਹਰ ਸ਼ਰਧਾਲੂ ਦਾ ਇਹ ਮਨ ਹੁੰਦਾ ਹੈ ਕਿ ਅਸੀਂ ਭੋਲੇਨਾਥ ਨੂੰ ਪ੍ਰਸੰਨ ਕਰੀਏ। ਭੋਲੇਨਾਥ ਪ੍ਰਸੰਨ ਹੋ ਕੇ ਪੂਰੀ ਸ੍ਰਿਸ਼ਟੀ ਦੇ ਜੋ ਹੈ ਉਹ ਸੁੱਖ ਦਿੰਦੇ ਹੈ, ਹਰ ਤਰ੍ਹਾਂ ਦਾ ਉਹਨਾਂ ਨੂੰ ਐਸ਼ਵਰਿਆ ਦਿੰਦੇ ਹੈ, ਸ਼ਾਂਤੀ ਦਿੰਦੇ ਹੈ ਮਨ ਨੂੰ। ਅੱਜ ਇਸ ਸ਼ਿਵਰਾਤਰੀ ਦੇ ਪਰਵ ਤੇ ਸਵੇਰ ਤੇ ਆਪਣੇ ਮੰਦਰ ਦੇ ਵਿੱਚ ਕਰੀਬ ਕਰੀਬ 10,000 ਤੋਂ ਜ਼ਿਆਦਾ ਸ਼ਰਧਾਲੂ ਆਏ ਹੈ। ਉਹ ਸਵੇਰ ਤੋਂ ਹੀ ਭਗਤਾਂ ਦੇ ਸਹਿਯੋਗ ਨਾਲ ਇੱਥੇ ਵਰਤ ਵਾਲੇ ਪਕੌੜਿਆਂ ਦਾ ਭੰਡਾਰਾ, ਦੁੱਧ ਦਾ ਭੰਡਾਰਾ, ਫਲਾਂ ਦਾ ਭੰਡਾਰਾ ਲਗਾਤਾਰ ਅਟੁੱਟ ਚੱਲ ਰਿਹਾ ਹੈ ਔਰ ਸੰਗਤ ਬਹੁਤ ਸ਼ਰਧਾ ਨਾਲ, ਜਿਵੇਂ ਆਪਾਂ ਦੇਖਦੇ ਹਾਂ ਵੀ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਇੱਥੇ ਖੜੀ ਅਤੇ ਸ਼ੰਕਰ ਭੋਲੇ ਦੇ ਦਰਸ਼ਨ ਕਰਦੀ ਹੈ ਔਰ ਉਹਨਾਂ ਦੀ ਪੂਜਾ ਕਰਦੀ ਹੈ। ਔਰ ਅੱਜ ਹੁਣ ਇਸ ਤੋਂ ਬਾਅਦ, ਕਿਉਂਕਿ ਸ਼ਿਵਰਾਤਰੀ ਹੈ ਜਿਹੜੀ, ਇਹ ਰਾਤ ਨੂੰ, ਇਹਦਾ ਬਹੁਤ ਮਹੱਤਤਾ ਹੈ, ਤੇ ਹੁਣ ਰਾਤ ਨੂੰ 10 ਵਜੇ ਤੋਂ ਸ਼ੰਕਰ ਭੋਲੇ ਦੀ ਚਾਰ ਪਹਿਰ ਦੀ ਪੂਜਾ ਹੋਏਗੀ। 10 ਵਜੇ, 12 ਵਜੇ, 2 ਵਜੇ, 4 ਵਜੇ। ਇਹ ਕਰੀਬ ਘੰਟੇ ਘੰਟੇ, ਡੇਢ ਡੇਢ ਘੰਟੇ ਦੀ ਹੁੰਦੀ ਹੈ, ਜਿਹਦੇ 'ਚ ਅਸੀਂ ਭੋਲੇਨਾਥ ਦਾ ਰੁਦਰਾਭਿਸ਼ੇਕ ਕਰਦੇ ਹਾਂ, ਦੁੱਧ ਨਾਲ, ਦਹੀਂ ਨਾਲ, ਸ਼ਹਿਦ ਨਾਲ, ਘੀ ਨਾਲ, ਪੰਚਾਮ੍ਰਿਤ ਨਾਲ ਔਰ ਹੋਰ ਗੰਨੇ ਦਾ ਰਸ, ਭਾਗ, ਇਹ ਸਭ ਦਾ ਅਸੀਂ ਅੱਜ ਪੂਰੀ ਸ਼ਰਧਾ ਨਾਲ ਅਭਿਸ਼ੇਕ ਕਰਦੇ ਹਾਂ ਭੋਲੇਨਾਥ ਦਾ, ਭੋਲੇਨਾਥ ਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਭੋਲੇਨਾਥ ਵੀ ਪ੍ਰਸੰਨ ਹੋ ਕੇ ਪੂਰੇ ਸੰਸਾਰ ਨੂੰ, ਪੂਰੇ ਜਗਤ ਨੂੰ ਖੁਸ਼ੀਆਂ ਪ੍ਰਦਾਨ ਕਰਦੇ ਆ। ਭੋਲੇਨਾਥ ਸਭ ਨੂੰ ਦੁੱਧ ਪੁੱਤ ਜਿਵੇਂ ਸਾਡੀ ਹੁੰਦੀ ਹੈ, ਸਭ ਨੂੰ ਦਿੰਦੇ ਆ, ਸਭ ਨੂੰ ਆਨੰਦਮय ਜੀਵਨ ਹੋਇਆ।
ਪ੍ਰਧਾਨ ਜੀ, ਗੱਲ ਕੀਤੀ ਜਾਏ ਮੰਦਿਰ ਦੀ ਤਾਂ ਇਸੇ ਤਰ੍ਹਾਂ ਸ਼ਰਧਾਲੂਆਂ ਦਾ ਜਿਹੜਾ ਆਪਾਂ ਇਕੱਠ ਸੈਲਾਬ ਜਿਹੜਾ ਉਹ ਆਉਂਦਾ ਹੈ ਜਾਂ ਸਿਰਫ ਅੱਜ ਦੇ ਦਿਨ ਹੀ ਦੇਖਣ ਨੂੰ ਮਿਲਿਆ?
ਐਸਾ ਹੈ ਜੀ, ਅੱਜ ਥੋੜਾ ਵਿਸ਼ੇਸ਼ ਹੈ। ਵੈਸੇ ਹਰ ਮੰਗਲਵਾਰ ਆਪਣੇ ਇੱਥੇ ਆਰਤੀ ਹੁੰਦੀ ਹੈ ਹਨੂੰਮਾਨ ਜੀ ਦੀ, ਤਾਂ ਉਹਦੇ 'ਚ ਵੀ ਕਈ ਸੌ ਸ਼ਰਧਾਲੂ ਹਮੇਸ਼ਾ ਆਰਤੀ ਸੁਣਦੇ ਆ। ਇਸ ਤਰ੍ਹਾਂ ਹੀ ਸ਼ਨੀ ਦੇਵ ਜੀ ਦੀ ਵੀ ਆਰਤੀ, ਮਹਾ ਆਰਤੀ ਹੁੰਦੀ ਹੈ, ਉਹਦੇ 'ਚ ਵੀ ਹਰ ਸ਼ਨੀਵਾਰ ਸੈਂਕੜੋਂ ਸ਼ਰਧਾਲੂ ਹੁੰਦੇ ਆ। ਖਾਟੂ ਸ਼ਾਮ ਜੀ ਦੀ ਆਰਤੀ ਹਰ ਮਹੀਨੇ ਦੀ ਇਕਾਦਸ਼ੀ ਨੂੰ ਕਰਦੇ ਆ, ਤਾਂ ਉਹਦੇ 'ਚ ਵੀ, ਜਾਂ ਮਾਤਾ ਮਨਸਾ ਦੇਵੀ ਦੀ ਅਸ਼ਟਮੀ ਨੂੰ ਕਰਦੇ ਆ। ਔਰ ਇਹ ਆਪਾਂ ਸ਼ੰਕਰ ਭੋਲੇ ਦੀ ਵੀ ਹਰ ਤ੍ਰਯੋਦਸ਼ੀ ਨੂੰ ਆਰਤੀ ਕਰਦੇ ਆ। ਹਰ ਸ਼ਿਵਰਾਤਰੀ, ਕਿਉਂਕਿ ਸਾਲ ਦੇ ਵਿੱਚ 12 ਸ਼ਿਵਰਾਤਰੀਆਂ ਹੁੰਦੀਆਂ ਜੀ। MahaShivratri ਅਸੀਂ ਫਾਲਗੁਨ ਮਾਸ ਦੀ ਔਰ ਸਾਵਣ ਮਾਸ ਦੀ ਸ਼ਿਵਰਾਤਰੀ ਨੂੰ ਕਹਿੰਦੇ ਆ, ਤੇ ਹਰ ਸ਼ਿਵਰਾਤਰੀ ਨੂੰ ਹੀ ਮੰਦਿਰ ਦੇ ਵਿੱਚ ਇਸ ਤਰ੍ਹਾਂ ਹੀ ਰੌਣਕਾਂ
ਪ੍ਰਧਾਨ ਜੀ, ਅਸੀਂ ਗੱਲ ਕਰ ਰਹੇ ਹਾਂ ਕਿ 10,000 ਦੇ ਕਰੀਬ MahaShivratri ਦੇ ਮੌਕੇ ਤੇ ਸ਼ਰਧਾਲੂਆਂ ਨੇ ਇੱਥੇ ਨਤਮਸਤਕ ਹੋਏ ਆ। ਉਹਨਾਂ ਦੀ ਵਿਵਸਥਾ, ਉਹਨਾਂ ਦੀ ਸਿਕਿਉਰਿਟੀ, ਉਹਨਾਂ ਦੀ ਪੂਜਾ ਪਾਠ 'ਚ ਕੋਈ ਦਿੱਕਤ ਨਾ ਆਵੇ, ਮੰਦਿਰ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ?
ਦੇਖੋ, ਸਾਰੀ ਮੰਦਿਰ ਕਮੇਟੀ ਹੈ ਸਾਡੀ ਜੀ ਜਾਨ ਤੇ 3 ਦਿਨ ਪਹਿਲਾਂ ਹੀ ਵਿਵਸਥਾ ਇਹਦੇ ਤੇ ਚਰਚਾ ਕਰਦੀ ਹੈ ਕਿ ਅਸੀਂ ਕਿਸ ਤਰੀਕੇ ਨਾਲ ਸ਼ਰਧਾਲੂਆਂ ਨੂੰ ਸਰਵ ਕਰ ਸਕੀਏ। ਅੱਜ ਪੰਜਾਬ ਪੁਲਿਸ ਦਾ ਵੀ ਬਾਹਰ ਸਹਿਯੋਗ ਰਿਹਾ ਕਿ ਬਾਹਰ ਕੋਈ ਰਸ਼ ਇਸ ਤਰ੍ਹਾਂ ਧੱਕਾ ਨਹੀਂ ਹੋਇਆ। ਔਰ ਸ਼ੰਕਰ ਭੋਲੇ ਦੇ ਭਗਤ ਭੋਲੇ ਹੈ ਜੀ, ਉਹ ਤਾਂ ਕੋਈ ਕਿਸੇ ਨੇ ਰਸ਼ ਨਹੀਂ ਕਰਿਆ, ਕੋਈ ਕਿਸੇ ਨੇ ਧੱਕਾ ਨਹੀਂ ਮਾਰਿਆ, ਕਿਸੇ ਨੇ ਲਾਈਨ ਨਹੀਂ ਤੋੜੀ। ਲਾਈਨਾਂ ਦੇ ਵਿੱਚ ਹੋ ਕੇ ਸਭ ਨੇ ਸ਼ੰਕਰ ਭੋਲੇ ਦਾ ਸ਼ਿੰਗਾਰ ਕਰਿਆ। ਸ਼ੰਕਰ ਭੋਲੇ ਦਾ ਇੱਕ ਪਾਣੀ ਦੀ ਧਾਰਾ ਨਾਲ ਹੀ, ਜਲ ਧਾਰਾ ਨਾਲ ਹੀ ਪ੍ਰਸੰਨ ਹੋ ਜਾਂਦੇ ਆ ਜੀ, ਦੁੱਧ ਦੀ ਧਾਰਾ ਨਾਲ ਪ੍ਰਸੰਨ ਹੋ ਜਾਂਦੇ ਆ। ਉਹਨਾਂ ਦੇ ਉੱਪਰ ਦਾ ਬਿਲ ਪੱਤਰ, ਅੱਕ ਧਤੂਰਾ ਚੜਾ ਦੋ, ਉਸ ਤੇ ਵੀ ਪ੍ਰਸੰਨ ਹੋ ਜਾਂਦੇ ਆ। ਤਾਂ ਭੋਲੇਨਾਥ ਦੇ ਇੱਥੇ ਦੇਖੋ, ਸਵੇਰ ਦੇ ਕਈ ਕੁਇੰਟਲ ਪਕੌੜੇ, ਕਈ ਕੁਇੰਟਲ ਦੁੱਧ, 7-8 ਕੁਇੰਟਲ ਦੁੱਧ ਜਿਹੜਾ ਹੈ, ਉਹਦਾ ਫਲਾਂ ਦਾ ਭੰਡਾਰਾ ਵੀ 8-10 ਕੁਇੰਟਲ ਹੋ ਰਿਹਾ ਤੇ ਸ਼ੁਰੂ ਚੱਲ ਰਿਹਾ ਤੇ ਕਿਤੇ ਕੋਈ ਧੱਕਾ ਨਹੀਂ ਹੋਇਆ। ਕਿਸੇ ਨੇ ਕਿਸੇ ਨੂੰ ਇੱਕ ਸ਼ਬਦ ਵੀ ਉੱਚਾ ਨਹੀਂ ਬੋਲਿਆ ਜੀ। ਮੇਰੀ ਨੌਲੇਜ ਤਾਂ ਹੈ ਨਹੀਂ ਜੀ। ਸਾਰੇ ਭੋਲੇਨਾਥ ਦੇ ਬਹੁਤ ਪ੍ਰਸੰਨ ਆਨੰਦਮय ਕਰ ਰਹੇ ਹੈ ਔਰ ਆਨੰਦਮय ਸਾਰੇ।
ਸਰ, ਟ੍ਰੈਫਿਕ ਪ੍ਰੋਬਲਮ ਨਾ ਆਏ, ਜਿਹੜੇ ਲੋਕ ਇੱਥੇ ਲੈ ਕੇ ਆਉਂਦੇ ਗੱਡੀਆਂ, ਉਹਨਾਂ ਲਈ ਕੀ ਇੰਤਜ਼ਾਮ ਕੀਤਾ?
ਐਸਾ ਹੈ ਜੀ, ਅਸੀਂ ਵੈਸੇ ਆਮ ਤੌਰ ਤੇ ਪਹਿਲਾਂ ਤੋਂ ਹੀ ਆਪਣੇ ਸ਼ਰਧਾਲੂਆਂ ਨੂੰ ਕਹਿੰਦੇ ਆ ਕਿ ਤੁਸੀਂ ਕਾਰਾਂ 'ਚ ਨਾ ਆਇਓ, ਕਿਉਂਕਿ ਕਾਰਾਂ 'ਚ ਆਉਣ ਨਾਲ ਜੀ ਜ਼ਿਆਦਾ ਕਾਰਾਂ ਖੜੀਆਂ ਹੋ ਜਾਣ ਤੇ ਦਿੱਕਤ ਆਉਂਦੀ ਹੈ। ਤਾਂ ਅਸੀਂ ਦੇਖਿਆ ਕਿ ਮੈਕਸਿਮਮ ਸ਼ਰਧਾਲੂ ਜਾਂ ਤਾਂ ਕਾਰਾਂ ਦੂਰ ਖੜੀਆਂ ਕਰਕੇ ਜਾਂ ਸਕੂਟਰ, ਆਟੋ, ਉਹਨਾਂ ਚੀਜ਼ਾਂ 'ਚ ਆਏ ਹੈ। ਤੇ ਪਰ ਇਸ ਮੰਦਰ ਦੇ ਵਿੱਚ ਸਾਰੇ ਨਗਰ ਦੇ, ਖਾਸ ਤੌਰ ਤੇ 88, 89, 90, 85, 86, ਐਰੋ ਸਿਟੀ, IT city, ਉਧਰ ਦੇ ਸਾਰੇ ਦੇ ਸ਼ਰਧਾਲੂ ਇਸ ਮੰਦਰ 'ਚ ਆਉਂਦੇ ਆ। ਉਹ ਬਹੁਤ ਆਨੰਦ ਦੇ ਭੋਲੇਨਾਥ ਨੂੰ ਪ੍ਰਸੰਨ ਕਰਨ ਵਾਸਤੇ।
ਪ੍ਰਧਾਨ ਜੀ, ਇਸ ਮੰਦਿਰ 'ਚ ਖਾਸ ਇੱਕ ਚੀਜ਼ ਦੇਖੀ ਗਈ ਹੈ ਕਿ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਤੇ ਬੱਚੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਆਮ ਤੌਰ ਤੇ ਮੰਦਿਰ ਨੌਜਵਾਨਾਂ ਦੀ ਕਮੀ ਦੇਖਣ ਨੂੰ ਮਿਲਦੀ ਹੈ। ਕੀ ਕਹਿਣਾ ਚਾਹੋਗੇ, ਆਸਥਾ ਹੈ?
ਸਾਡੀ ਜੀ ਕਮੇਟੀ ਦਾ ਸ਼ੁਰੂ ਤੋਂ ਹੀ ਇੱਕ ਇਹ ਚੇਸ਼ਟਾ ਰਹੀ ਹੈ ਕਿ ਅਸੀਂ ਆਪਣੇ ਮੰਦਰ ਦੇ ਵਿੱਚ ਮਹਿਲਾਵਾਂ ਨੂੰ, ਬੱਚਿਆਂ ਨੂੰ, ਤਰੁਣ ਉਤਸ਼ਾਹਿਤ ਕਰੀਏ। ਉਹਦਾ ਇੱਕ ਬਹੁਤ ਬੜਾ ਪਰਿਣਾਮ ਨਿਕਲਿਆ ਹੈ ਕਿ ਇਸ ਮੰਦਰ ਦੇ ਵਿੱਚ ਹੁਣ ਤੁਸੀਂ ਦੇਖਿਆ ਜਿਵੇਂ ਹਜ਼ਾਰਾਂ ਦੀ ਤਾਦਾਦ 'ਚ ਨੌਜਵਾਨ ਬੱਚੇ ਇੱਥੇ ਪ੍ਰਭੂ ਦੀ ਉਹ ਕਰਨ ਆਉਂਦੇ ਆ ਔਰ ਦੂਸਰਾ ਅਤੇ ਬਹੁਤ ਡਿਸਿਪਲਨ ਨਾਲ ਰਹਿੰਦੇ ਆ ਤੇ ਜਿਸ ਨਾਲ ਬੱਚਿਆਂ ਦਾ ਜਿਹੜੀ ਆਨੇ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ, ਉਹ ਪੁਰਾਣੀਆਂ ਕੋਈ ਗੱਲਾਂ ਨਹੀਂ ਉਹ ਕਰਦੀ ਜੀ। ਹੁਣ ਤਾਂ ਬਿਲਕੁਲ ਡਿਸਿਪਲਨ, ਪ੍ਰਭੂ ਦੇ ਦਰਬਾਰ 'ਚ ਸਾਰੇ ਸ਼ਰਧਾ ਨਾਲ ਆਵੇ, ਉਸੇ ਦੀ ਖੁਸ਼ੀ ਹੁੰਦੀ ਹੈ। ਜਦੋਂ ਇੱਥੇ ਉਹੀ ਚੀਜ਼ ਦੇਖਦੇ ਆ, ਸਫਾਈ ਦੇਖਦੇ ਆ ਔਰ ਪੂਰਾ ਡਿਸਿਪਲਨ ਔਰ ਪੂਰੀ ਇੱਕ ਨਿਯਮਾਂ ਦੇ ਹਿਸਾਬ ਨਾਲ ਬੰਨ੍ਹ ਕੇ ਚੱਲਦੇ ਆ, ਤਾਂ ਉਸੇ ਨਾਲ ਆਨੰਦ ਆਉਂਦਾ ਹੈ।
ਪ੍ਰਧਾਨ ਜੀ, ਤੁਸੀਂ ਸੈਂਟਰਲ ਬਾਡੀ ਦੇ ਜਿਹੜੇ ਮੰਦਿਰਾਂ ਦੇ ਉਹਨਾਂ ਦੇ ਪ੍ਰਧਾਨ ਵੀ ਹੋ, ਤੁਹਾਡੀ ਦੇਖ ਰੇਖ 'ਚ ਸ਼ੋਭਾ ਯਾਤਰਾ ਵੀ ਕੱਢੀ ਗਈ ਹੈ। ਬਾਕੀ ਮੰਦਿਰ ਕਮੇਟੀਆਂ ਨਾਲ ਤਾਲਮੇਲ ਕਿਸ ਤਰ੍ਹਾਂ ਹੁੰਦਾ ਹੈ ਕਿ ਤਾਂ ਕਿ ਸਨਾਤਨ ਨੂੰ ਜ਼ਿਆਦਾ ਪ੍ਰਚਾਰ ਪ੍ਰਸਾਰ ਕੀਤਾ ਜਾਵੇ? ਇਸ
ਐਸਾ ਹੈ ਜੀ, ਮੋਹਾਲੀ ਦੇ ਵਿੱਚ ਅਸੀਂ ਸਾਰੇ ਮੰਦਰਾਂ ਦੀ ਇੱਕ ਸਾਡੀ ਰਜਿਸਟਰਡ ਬੋਡੀ ਹੈ, ਕੇਂਦਰੀ ਸਨਾਤਨ ਧਰਮ ਮੰਦਿਰ ਕਲਿਆਣ ਸਮਿਤੀ। ਉਹਦੀ ਅਸੀਂ ਬੈਠਕਾਂ ਕਰਦੇ ਹਾਂ ਪਹਿਲਾਂ, ਜਿਸ ਤੇ ਅਸੀਂ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਅੱਛੀ ਤਰ੍ਹਾਂ ਕੱਢ ਸਕੀਏ। ਸਾਰੇ ਨਗਰ ਦੇ ਵਿੱਚ ਸਟਾਲ ਲੱਗੇ ਹੋਏ ਸੀਗੇ ਜਿਵੇਂ ਪ੍ਰਸ਼ਾਦ ਦੇ, ਉਹ ਲੱਗ ਜਾਣ ਔਰ ਉਹਦੇ ਚ ਵੀ ਸਾਰੇ ਮੰਦਰਾਂ ਦੀ ਜਿਹੜੀ ਸੰਗਤ ਹੈ, ਉਹਨਾਂ ਨੂੰ ਅਸੀਂ ਮਿਲਦੇ ਵੀ ਹੈ। ਤੇ ਫਿਰ ਕੱਲ ਅਸੀਂ ਪਰਸੋਂ ਦੇਖਿਆ ਸੀ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੱਕ, ਟੈਂਪੂ, ਕਾਰਾਂ, ਉਹਨਾਂ ਦੇ ਵਿੱਚ ਔਰ ਪੈਦਲ ਵੀ ਉਹ ਉਹਨਾਂ ਨੇ ਯਾਤਰਾ ਕਰੀ, ਉਹ ਸ਼ੰਕਰ ਭੋਲੇ ਦੀ ਤਿਆਰੀ ਕਰੀ ਪੂਰਬ ਸੰਧਿਆ ਤੇ ਸ਼ਿਵਰਾਤਰੀ ਦੇ। ਤੇ ਪ੍ਰਭੂ ਦੀ ਐਸੀ ਕਿਰਪਾ ਹੋਈ ਹੈ ਕਿ ਮੈਂ ਮੋਹਾਲੀ ਦਾ ਤਾਂ ਹੈ ਹੀ ਹੈ ਕੇਂਦਰੀ ਸਨਾਤਨ ਦਾ, ਪੰਜਾਬ ਦੇ ਵਿੱਚ ਸਨਾਤਨ ਧਰਮ ਮੰਦਰ ਸਭਾ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੇ ਨਾਤੇ ਅਸੀਂ ਆਪਣੇ ਸ਼ਰਧਾਲੂਆਂ ਨੂੰ ਸਾਰਿਆਂ ਨੂੰ ਕਹਿੰਦੇ, ਮੰਦਰ ਦੇ ਸ਼ਰਧਾਲੂਆਂ ਨੂੰ ਕਿ ਤੁਸੀਂ ਇਹ 'ਚ ਵੱਧ ਚੜ੍ਹ ਕੇ ਹਿੱਸਾ ਲਓ। ਸਾਰੀ ਸੰਗਤ ਲੈ ਰਹੀ ਹੈ ਜੀ। ਇਹ
ਦੇਖੋ ਪ੍ਰਧਾਨ ਜੀ, ਤੁਹਾਡੇ ਨਾਲ ਤੁਹਾਡੀ ਟੀਮ ਖੜੀ ਹੈ, ਤੁਹਾਡੇ ਸਹਿਯੋਗੀ ਖੜੇ ਨੇ। ਇਹ ਬਹੁਤ ਵੱਡਾ ਕਾਰਜ ਹੁੰਦਾ ਹੈ, ਇਹਨੂੰ ਲੈ ਕੇ ਚਲਾਉਣਾ, ਧਰਮ ਨੂੰ ਚਲਾਉਣਾ, ਧਰਮ ਦੇ ਕਾਰਜ ਨੂੰ ਦੇਖ ਰੇਖ ਕਰਨੀ, ਸੰਭਾਲ ਕਰਨੀ ਬੜੀ ਮਰਿਆਦਾ ਹੁੰਦੀ ਹੈ। ਟੀਮ ਦਾ ਕਿੰਨਾ ਸਹਿਯੋਗ ਹੁੰਦਾ ਹੈ?
ਐਸਾ ਹੈ ਜੀ ਕਿ ਇਹ ਸੁਣ ਕੇ ਸਾਡੇ ਮੰਦਰ ਨੂੰ ਜੀ ਆਮ ਤੌਰ ਤੇ ਭਰਾਵਾਂ ਦਾ ਮੰਦਰ ਕਹਿੰਦੇ ਆ। ਉਹਦਾ ਕਾਰਨ ਕੀ ਹੈ ਕਿ ਅਸੀਂ ਸਾਰੇ ਭਰਾਵਾਂ ਦੀ ਤਰ੍ਹਾਂ ਹੀ ਰਹਿੰਦੇ ਆ। ਜੇ ਇੱਕ ਨੇ ਗੱਲ ਕਹਿਤੀ, ਜੇ ਦੂਸਰੇ ਨੂੰ ਨਹੀਂ ਚੰਗੀ ਲੱਗੀ, ਉਹਨੇ ਚੁੱਪ ਕਰ ਜਾਣਾ। ਉਸ ਤੋਂ ਬਾਅਦ ਫਿਰ ਕਦੀ ਉਹਨੂੰ ਕੋਈ ਗੱਲ ਦੱਸੇ, ਠੀਕ ਹੈ, ਅਦਰਵਾਈਜ਼ ਸਾਡੀ ਬਹਿਸ ਨਹੀਂ ਹੁੰਦੀ, ਕੋਈ ਬਹਿਸ ਨਹੀਂ। ਸਾਡੀ ਮੀਟਿੰਗਾਂ ਦੇ ਵਿੱਚ ਵੀ ਐਨੀ ਸਹੂਲੀਅਤ, ਲੋਕਾਂ ਵਾਸਤੇ ਐਗਜ਼ਾਮਪਲ ਹੈ। ਇਹ ਮੰਦਰ ਇੱਕ ਸਾਲ ਦੇ ਵਿੱਚ, ਇੱਕ ਸਾਲ ਤੋਂ ਵੀ 5 ਦਿਨ ਘੱਟ ਚ ਚਾਰ ਮੰਜ਼ਿਲਾ ਮੰਦਰ ਤਿਆਰ ਹੋਇਆ ਜੀ। ਇਹ ਦੂਰ ਦੂਰ ਤੱਕ ਮੰਦਰ ਗੁਰਦੁਆਰਾ ਕੋਈ ਐਸਾ ਤਿਆਰ ਨਹੀਂ ਹੋਇਆ ਜੀ ਇੰਨੀ ਜਲਦੀ।
ਇੰਨੇ ਥੋੜੇ ਟਾਈਮ 'ਚ ਤਿਆਰ ਹੋਇਆ।
ਇੰਨੇ ਥੋੜੇ ਟਾਈਮ 'ਚ। ਔਰ ਉੱਪਰ ਮੰਦਰ 'ਚ 12 ਏਸੀ ਰੂਮ ਹੈ ਜੀ। ਹੋਟਲਾਂ ਤੋਂ ਵਧੀਆ ਕਮਰੇ ਹੈ ਜੀ। ਜਦ ਮਰਜ਼ੀ ਸੰਗਤ, ਸਾਧੂ ਮਹਾਰਾਜ ਸਾਰੇ ਆ ਕੇ ਰੁਕਦੇ ਆ ਜੀ।
ਤੇ ਬੜੇ ਰੀਜ਼ਨੇਬਲ ਚਾਰਜਿਸ ਹੁੰਦੇ
ਹਾਂ, ਬਹੁਤ ਰੀਜ਼ਨੇਬਲ, 300 ਰੁਪਏ ਚਾਰਜਿਸ ਹੈ ਜੀ ਕਮਰੇ ਦਾ, ਜਿਹਦੇ ਵਿੱਚ ਵਾਸ਼ਰੂਮ ਵੀ ਹੈ ਔਰ ਏਸੀ ਲੱਗਿਆ ਹੈ, ਬੈੱਡ ਹੈ, ਗੱਦੇ ਹੈ, ਗੀਜ਼ਰ ਹੈ, ਹਰ ਕਮਰੇ ਦੇ ਵਿੱਚ ਟੇਬਲ, ਕੁਰਸੀਆਂ, ਅਲਮਾਰੀ ਸਭ ਕੁਝ ਹੈਗਾ ਜੀ।
ਗੀਜ਼ਰ।
ਇੱਕ ਸਾਡੇ ਉੱਪਰ ਵੀ ਮੰਦਰ ਦੀ ਫਸਟ ਫਲੋਰ ਤੇ ਅਸੀਂ ਦੇਖਦੇ ਹਫਤੇ ਤਿੰਨ ਤਿੰਨ ਜਗਰਾਤੇ ਹੋ ਜਾਂਦੇ ਆ। ਜਾਂ ਮੰਦਰ ਦੇ ਵਿੱਚ ਜਿਹੜੇ ਸ਼ੋਕ ਸਭਾ ਹੁੰਦੀ ਹੈ, ਮੈਂ ਕੋਈ ਹਫਤਾ ਹੀ ਨਹੀਂ ਜਾਣਦਾ ਪਿਛਲੇ 6 ਮਹੀਨੇ 'ਚ ਦੇਖੇ ਜਿਹਦੇ ਦੋ, ਤਿੰਨ, ਚਾਰ ਭੋਗ ਨਾ ਪਏ ਹੋਣ। ਕਿਉਂਕਿ ਸਹੂਲਤਾਂ ਮਿਲਦੀਆਂ ਜੀ ਔਰ ਬਹੁਤ ਆਨੰਦਮਈ ਅਸੀਂ ਉਹਨਾਂ ਦੇ ਨਾਲ ਰਹਿੰਦੇ ਹਾਂ ਤਾਂ ਉਹ ਫਿਰ ਬਹੁਤ ਵਧੀਆ।
ਪ੍ਰਧਾਨ ਜੀ, ਅੱਜ ਕਿੰਨੀ ਜੋਤਾਂ ਦੀ ਆਰਤੀ ਕੀਤੀ ਗਈ ਹੈ ਖਾਸ ਤੌਰ ਤੇ?
251 ਜੋਤਾਂ ਦੀ ਆਰਤੀ ਕਰੀ ਹੈ ਜੀ ਭੋਲੇਨਾਥ ਦੀ ਸਾਰਿਆਂ ਨੇ, ਸੰਗਤ ਨੇ। ਹਾਲਾਂਕਿ ਮੈਨੂੰ ਪਤਾ ਵੀ ਕਈ ਬਹੁਤ ਸੰਗਤ ਨੂੰ ਜੋਤ ਨਹੀਂ ਮਿਲ ਪਾਈ, ਠੀਕ ਹੈ, ਹਾਲਾਂਕਿ 500 ਦੇ ਕਰੀਬ ਸੰਗਤ
ਲੱਗਿਆ 251 ਘੱਟ ਨਹੀਂ।
ਹਾਂ, ਹੈ ਹੀ ਹੈ ਜੀ, ਪਰ ਅੱਗੇ ਵੀ ਅਸੀਂ ਦੇਖਾਂਗੇ 501 ਦੀ ਹੀ ਕਰਾਂਗੇ।
ਤੇ ਅੱਜ MahaShivratri ਦੇ ਮੌਕੇ ਤੇ ਸੰਗਤ ਨੂੰ ਜਾਂ ਸਾਡੇ ਜੋ ਚੈਨਲ ਦੇਖ ਰਹੇ ਲੋਕ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਤਾਂ ਕਹਿੰਦਾ ਦੇਖੋ, ਸ਼ੰਕਰ ਭੋਲੇ ਆ ਜਿਹੜਾ, ਉਹ ਐਸਾ ਸਾਡਾ ਦੇਵ ਹੈ, ਦੇਵੋਂ ਕਾ ਦੇਵ, ਜਿਹਨੇ ਜ਼ਹਿਰ ਵੀ ਸਾਰੇ ਦੇਵਤਾ ਸ੍ਰਿਸ਼ਟੀ ਨੂੰ ਖੁਸ਼ ਕਰਨ ਵਾਸਤੇ ਜ਼ਹਿਰ ਪੀ ਕੇ ਆਪਣੇ ਗਲੇ 'ਚ ਹਲਾਹਲ ਉਹ ਰੱਖ ਲਿਆ ਜੀ ਇੱਕ। ਉਹ ਫਿਰ ਸ਼ਾਂਤ ਸੁਭਾਅ ਮੁੰਡੇ ਨੂੰ ਕਿਸੇ ਦਾ ਕੋਈ ਸ਼ਿਕਾਇਤ ਨਹੀਂ। ਠੀਕ ਹੈ, ਭੋਲੇਨਾਥ ਤੇ ਜਲ ਚੜਾ ਦੋ, ਆਪਾਂ ਕਹਿੰਦੇ ਪਾਣੀ ਗੇਰ ਦਈਏ, ਬੰਦਾ ਨਾਰਾਜ਼ ਹੋ ਜਾਂਦਾ ਹੈ। ਸ਼ੰਕਰ ਭੋਲੇ ਤੇ ਜਲ ਚੜਾਓ, ਧਤੂਰਾ ਚੜਾ ਦਿਓ, ਭੰਗ ਚੜਾ ਦਿਓ, ਕੁਝ ਵੀ ਚੜਾਓ, ਹਰ ਚੀਜ਼ ਤੇ ਖੁਸ਼ ਹੈ। ਮੈਂ ਕਹਿੰਦਾ ਵੀ ਅਸੀਂ ਵੀ ਸਾਰੇ ਆਪਣਾ ਮਨ ਸ਼ਾਂਤ ਭੋਲੇਨਾਥ ਤੋਂ ਰਹਿ ਕੇ ਸ਼ਾਂਤ ਰਹੀਏ ਸਾਰੀ ਸ੍ਰਿਸ਼ਟੀ ਦੇ ਵਿੱਚ। ਜਿਵੇਂ ਅਸੀਂ ਹੁਣ ਵੀ ਬੋਲਿਆ ਸੀ, ਵਿਸ਼ਵ ਕਾ ਕਲਿਆਣ ਹੋ, ਠੀਕ ਹੈ, ਅਸੀਂ ਹੁਣ ਵੀ ਵਿਸ਼ਵ ਦਾ ਕਲਿਆਣ ਮੰਗਦੇ ਹਾਂ। ਸਾਡੇ ਵਾਸਤੇ ਜੋ ਸ਼ੰਕਰ ਭੋਲੇ ਦੀ ਜਿਹੜੀ ਇਬਾਦਤ ਹੈ, ਉਸ ਤੇ ਬੜਾ ਕੋਈ ਧਰਮ ਨਹੀਂ ਹੈ। ਤੇ ਉਹਨਾਂ ਦੇ ਹੀ ਜਿਹੜਾ ਆਸ਼ੀਰਵਾਦ ਹੈ ਸਾਰੀ ਸੰਗਤ ਤੇ ਹੈ। ਔਰ ਅਸੀਂ ਕਹਿੰਦੇ ਸਾਰੇ ਪ੍ਰੇਮ ਪਿਆਰ ਨਾਲ ਤਿਉਹਾਰ ਮਨਾਈਏ। ਭੋਲੇਨਾਥ ਨੂੰ ਪ੍ਰਸੰਨ ਕਰਨਾ ਸਾਡੀ ਸਭ ਦੀ ਚੇਸ਼ਟਾ ਹੈ, ਸਾਡੀ ਪ੍ਰੇਰਨਾ ਹੈ, ਸਾਰੇ ਅਸੀਂ ਵੀ ਪ੍ਰੇਰਿਤ ਹਾਂ ਉਸ ਤੇ ਕਿ ਅਸੀਂ ਭੋਲੇਨਾਥ ਨੂੰ ਪ੍ਰਸੰਨ ਕਰਨਾ ਹੈ। ਤਾਂ ਭੋਲੇਨਾਥ ਦੇ ਬੱਚੇ ਜੇ ਆਪਸ 'ਚ ਸੰਘਰਸ਼ ਕਰਨਗੇ ਜਾਂ ਭੋਲੇਨਾਥ ਦੇ ਬੱਚੇ ਆਪਸ ਇੱਕ ਦੂਜੇ ਨੂੰ ਆਲੋਚਨਾ ਕਰਾਂਗੇ ਤਾਂ ਭੋਲੇਨਾਥ ਕਿਵੇਂ ਪ੍ਰਸੰਨ ਹੋਣਗੇ? ਅਸੀਂ ਤਾਂ ਮਿਲ ਕੇ ਸਾਰਿਆਂ ਨੇ ਇੱਕੋ ਜਾਪ ਸਵੇਰ ਤੇ ਸਾਰੇ ਕਰ ਰਹੇ ਹਾਂ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਮੇਰਾ ਨਾਮ ਸੁਰਿੰਦਰ ਸੂਦ, ਮੈਂ Maa Durga Mandir Sector 68 ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਇਹ ਮੰਦਿਰ ਦੇ ਲਈ ਸਾਨੂੰ 2013 ਦੇ ਵਿੱਚ ਗਮਾਡਾ ਵੱਲੋਂ ਇਹ ਲੈਂਡ ਸਾਨੂੰ ਅਲਾਟ ਹੋਈ ਸੀ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਇਹ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਮੰਦਿਰ ਨੇ ਬਹੁਤ ਹੀ ਤਰੱਕੀ ਕੀਤੀ। ਲੋਕਾਂ ਦੇ ਸਹਿਯੋਗ ਦੇ ਨਾਲ ਇਹ ਮੰਦਿਰ, ਤੁਸੀਂ ਇਹ ਦੇਖੋ ਵੀ 2 ਸਾਲ ਦੇ ਵਿੱਚ ਵਿੱਚ ਸਾਰਾ ਕੰਪਲੀਟ ਬਿਲਡਿੰਗ ਹੋ ਗਈ। ਅੱਜ ਇਸ ਮੰਦਿਰ ਦੀ ਇੰਨੀ ਕੁ ਆਸਥਾ ਲੋਕਾਂ ਦੀ, ਇੱਥੇ ਬਹੁਤ ਦੂਰ ਦੂਰ ਤੋਂ, ਇੱਥੇ ਹਰ ਸੈਕਟਰ ਤੋਂ, ਮੋਹਾਲੀ ਤੇ ਸਮਝ ਲਓ ਤੁਸੀਂ, ਇੱਧਰ ਸਾਊਥ ਦੇ ਜਿੰਨੇ ਵੀ ਸੈਕਟਰ ਨੇ ਸਾਰੇ ਤੋਂ ਬਹੁਤ ਦੁਨੀਆ ਹੁੰਮ ਹੁਮਾ ਕੇ ਪਹੁੰਚਦੀ ਆ। ਇਹ ਨਹੀਂ ਵੀ ਅੱਜ ਸ਼ਿਵਰਾਤਰੀ ਅੱਜ ਆਈ ਆ, ਬਾਕੀ ਵੀ ਜਿੰਨੇ ਹੋਰ ਤਿਉਹਾਰ ਨੇ ਇੱਥੇ ਹਰ ਤਿਉਹਾਰ ਦੇ ਵਿੱਚ ਬਹੁਤ ਦੁਨੀਆ ਪਹੁੰਚਦੀ ਹੈ। ਜਿਸ ਤਰ੍ਹਾਂ ਸਾਵਣ ਦਾ ਮਹੀਨਾ, ਅਸੀਂ ਹਰ ਸੋਮਵਾਰ, ਮੰਗਲਵਾਰ, ਰੌਸ਼ੀ ਜਿਹੜੀ ਸਾਵਣ ਦੇ ਵਿੱਚ ਆਉਂਦੀ ਹੈ, ਖੀਰ ਪੂੜੇ ਦਾ ਲੰਗਰ। ਇਸ ਤੋਂ ਇਲਾਵਾ ਹੋਰ ਵੀ ਕਾਫੀ ਦਿਨ ਜਿੰਨੇ ਵੀ ਸਾਵਣ ਦੇ ਵਿੱਚ ਹੋਰ ਆਉਂਦੇ ਆ, ਅਸੀਂ ਖੀਰ ਪੂੜੇ ਦਾ ਲੰਗਰ ਲਗਾਉਂਦੇ ਆ। ਹਰ ਤਿਉਹਾਰ ਦੇ ਉੱਤੇ ਇੱਥੇ ਬਹੁਤ ਦੁਨੀਆ ਆਉਂਦੀ ਆ। ਇੱਥੇ ਤੁਸੀਂ ਦੇਖੋ ਹਨੂਮਾਨ ਜੀ ਦੀ ਮੂਰਤੀ ਇਹ 21 ਫੁੱਟ ਉੱਚੀ ਮੂਰਤੀ ਹੈ ਹਨੂਮਾਨ ਜੀ ਦੀ, ਇੱਛਾ ਪੂਰਤੀ ਹਨੂਮਾਨ ਜੀ ਕਹਿੰਦੇ ਨੇ। ਇੱਥੇ ਲੋਕ ਆ ਕੇ ਸਾਨੂੰ ਦੱਸਦੇ ਨੇ, ਸਾਡੇ ਪ੍ਰਧਾਨ ਜੀ ਨੂੰ ਦੱਸਦੇ ਨੇ ਕਿ ਉਹਨਾਂ ਦੀ ਜਿਹੜੀ ਇੱਛਾ ਸੁੱਖ ਕੇ ਜਾਂਦੇ ਨੇ, ਉਹ ਗਾਹੇ ਬਗਾਹੇ ਕਿਸੇ ਦਿਨ ਪੂਰੀ ਹੁੰਦੀ ਆ ਤੇ ਉਹ ਆਰਤੀ ਸੁੱਖਦੇ ਆ ਇਸ ਚੀਜ਼ ਦੇ ਉੱਤੇ, ਤੇ ਉਹ ਮੰਗਲਵਾਰ ਨੂੰ ਆ ਕੇ ਜਿਹੜੀ ਉਹਨਾਂ ਭਗਤਾਂ ਵੱਲੋਂ ਇੱਥੇ ਆਰਤੀ ਕਰਾਈ ਜਾਂਦੀ ਆ, ਉਹ ਆਰਤੀ ਦੇ ਵਿੱਚ ਪ੍ਰਸ਼ਾਦ ਲੈ ਕੇ ਆਉਂਦੇ ਨੇ, ਦੇਸੀ ਘਿਓ ਲੈ ਕੇ ਆਉਂਦੇ ਨੇ, ਜੋਤਾਂ, ਤੇ ਬਹੁਤ ਹੀ ਖੁਸ਼ੀ ਨਾਲ ਉਹਨਾਂ ਦੇ ਪਰਿਵਾਰ, ਪੂਰਾ ਪਰਿਵਾਰ ਖੁਸ਼ ਹੋ ਕੇ ਇੱਥੋਂ ਜਾਂਦੇ ਨੇ। ਤੇ ਸਾਡੀ ਲੋਕਾਂ ਨੂੰ ਇਹੀ ਗੁਜ਼ਾਰਿਸ਼ ਆ ਵੀ ਜਿਸ ਤਰ੍ਹਾਂ ਇਹ ਤੁਸੀਂ ਇੱਥੇ ਪ੍ਰੇਮ ਬਣਾ ਕੇ ਰੱਖਿਆ ਮੰਦਿਰ ਦੇ ਨਾਲ, ਇਸ ਤੋਂ ਵੱਧ ਚੜ੍ਹ ਕੇ ਅਗਲੀ ਵਾਰੀ ਅਸੀਂ ਹੋਰ ਇਸ ਤੋਂ ਵਧੀਆ ਪ੍ਰਬੰਧ ਕਰਾਂਗੇ, ਇਸ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚੋ। ਮੈਂ ਮੰਦਿਰ ਸਭਾ ਵੱਲੋਂ ਤੁਹਾਡਾ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ ਆਏ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ।
Thank you sir.
मैं वेद प्रकाश, Maa Durga Mandir Sector 68 Mohali का सचिव के तौर पर सेवा कर रहा हूं और ये मंदिर 2013 से बना है। और पहले जब ये टीन में था, कोई दरवाजा नहीं था, कोई खिड़की नहीं थी। हफ्ते में 4-4 दिन यहाँ पर हमारे सेवादार रात को सोते थे, तो सोते हुए ऊपर से सांप भी चले जाने, कुछ भी, तो अभी मन में कभी भय नहीं आया। हाँ जी, नेवले, बहुत जीव जंतु, फिर भी किसी को भय नहीं आया। हाँ जी, और उसके बाद धीरे धीरे मंदिर बनता गया, काफिला जुड़ता गया, कारवां आगे बढ़ता गया।
संगत को क्या भरोसा दिलाना चाहोगे कि जो मंदिर में कोई दान करता है या दान करता है, उसका दान दिया हुआ एक एक रुपया बड़े ट्रांसपेरेंसी के साथ लगता है, इसके बारे में क्या कहना चाहोगे?
इसके बारे में तो सारे सेक्टर के भक्तों को इस सभा पर इतना भरोसा है, जिसका उदाहरण हम अपने मुंह से दें तो दे नहीं सकते। ये भगत मंदिर ही दे रहा है कि अगर एक एक पैसा सही लगा है तो ये मंदिर एक साल में बनकर पूरा हुआ है।
Thank you sir. हो गया।
बोल शंकर भगवान की जय। मैं लाभ सिंह सैनी, जॉइंट सेक्रेटरी, Maa Durga Mandir सभा सेक्टर 68। ये हमारा मंदिर जो है बहुत ही पुरातन हो चुका है। ये 12 साल हो गए हमारे इस मंदिर की स्थापना को। 12 साल में ये मंदिर जो है आस्था का केंद्र बन चुका है। इसमें मोहाली के सभी सेक्टरों के लोग यहाँ पर आते हैं और नमन करते हैं और भोले बाबा से, हनुमान जी से, माँ दुर्गा से, नवदुर्गा मैया से आशीर्वाद प्राप्त करते हैं। हर अष्टमी को यहाँ माँ दुर्गा की आरती होती है, बड़ी आरती होती है, खाटू श्याम जी की आरती होती है। जैसे प्रधान जी ने बताया कि हर जो प्रोग्राम है, हिंदुओं के हर पर्व यहाँ मनाए जाते हैं और यहाँ पर श्रद्धालुओं की आस्था बहुत है। जैसे प्रधान जी ने बताया कि भोले बाबा तो बिल्कुल भोले हैं, एक जल की धारा से ही आशीर्वाद दे देते हैं। उनको ये नहीं पता भी, मैं इस मांगने वाले को नहीं पता होता कि अब मैंने क्या मांगना है, पर इनको भोले को ये पता होता है भी इसको क्या देना, खजाना देते हैं, कुबेर बना देते हैं। बोल शंकर भगवान की जय।
मम हृदय कंज निवास कुरु कामादि खल दल गंजना मनुजाय नाति मिलहि सुवर सहज सुंदर करुणा निदान सुजान शील सनेहु जानत रावणो एहि भांति गोरी रस प्रसुन सिया सहित आरती अली तुलस भवानी मोदि पुनि पुनि मुदित मन मंदिर चले। श्री रामचंद्र कृपाल भज मन हरण भव दारुण नव कंज लोचन कंज मुख कंज पद कंज अरुणा। बोल सियावर रामचंद्र भगवान की जय।